ਬੱਚਿਓ, ਅੱਜ ਦੀ ਕਹਾਣੀ ਹੈ ਬੋਲਦੀ ਗੁਫ਼ਾ। ਇੱਕ ਜੰਗਲ ਵਿੱਚ ਇੱਕ ਸ਼ੇਰ ਰਹਿੰਦਾ ਸੀ। ਇੱਕ ਦਿਨ ਕਾਫੀ ਕੋਸ਼ਿਸ਼ ਕਰਨ ਤੇ ਵੀ ਉਸ ਨੂੰ ਕੋਈ ਸ਼ਿਕਾਰ ਨਹੀਂ ਮਿਲਿਆ। ਸ਼ਾਮ ਹੋ ਰਹੀ ਸੀ ਅਤੇ ਸ਼ੇਰ ਭੁੱਖਾ ਹੀ ਵਾਪਸ ਮੁੜਨ ਲੱਗਾ। ਰਾਹ ਵਿੱਚ ਉਸ ਨੂੰ ਇੱਕ ਗੁਫਾ ਦਿਖਾਈ ਦਿੱਤੀ। ਉਸ ਨੇ ਸੋਚਿਆ, ਇਸ ਵਿੱਚ ਜ਼ਰੂਰ ਕੋਈ ਜਾਨਵਰ ਰਹਿੰਦਾ ਹੋਵੇਗਾ। ਰਾਤ ਤੋਂ ਪਹਿਲਾਂ ਉਹ ਵਾਪਸ ਜ਼ਰੂਰ ਆਏਗਾ। ਸ਼ੇਰ ਗੁਫਾ ਵਿੱਚ ਲੁਕ ਗਿਆ ਤੇ ਜਾਨਵਰ ਦੇ ਵਾਪਸ ਆਉਣ ਦਾ ਇੰਤਜ਼ਾਰ ਕਰਨ ਲੱਗਾ। ਉਸ ਗੁਫਾ ਵਿੱਚ ਇੱਕ ਗਿੱਦੜ ਰਹਿੰਦਾ ਸੀ। ਜਦੋਂ ਵਾਪਸ ਆਇਆ, ਉਹਨੇ ਗੁਫਾ ਦੇ ਅੰਦਰ ਜਾਂਦੇ ਸ਼ੇਰ ਦੇ ਪੈਰਾਂ ਦੇ ਨਿਸ਼ਾਨ ਦੇਖੇ, ਪਰ ਬਾਹਰ ਆਉਂਦੇ ਪੈਰਾਂ ਦੇ ਨਿਸ਼ਾਨ ਨਹੀਂ ਦੇਖੇ। ਉਸ ਨੂੰ ਸ਼ੱਕ ਹੋਇਆ ਕਿ ਗੁਫਾ ਵਿੱਚ ਸ਼ੇਰ ਹੈ, ਪਰ ਪੱਕਾ ਕਰਨ ਲਈ ਉਸਨੇ ਇੱਕ ਤਰਕੀਬ ਸੋਚੀ। ਗਿੱਦੜ ਗੁਫਾ ਦੇ ਅੱਗੇ ਗਾਉਣ ਲੱਗਿਆ, ਬੁੱਝ ਮੇਰੀ ਗੁਫਾ ਜੰਗਲ ਦੀ ਬਾਤ, ਬੁੱਝ ਜਲਦੀ ਬੁੱਝ, ਹੋ ਚੱਲੀ ਰਾਤ। ਜੰਗਲ ਦਾ ਉਹ ਰਾਜਾ ਕਹਾਵੇ, ਕਰੇ ਸ਼ਿਕਾਰ ਲਾ ਕੇ ਘਾਤ, ਸਾਰੇ ਉਸ ਤੋਂ ਖਾਵਣ ਮਾਤ, ਬੁੱਝ ਜਲਦੀ ਬੁੱਝ, ਹੋ ਚੱਲੀ ਰਾਤ। ਕੁਝ ਪਲ ਉਹ ਚੁੱਪਚਾਪ ਇੰਤਜ਼ਾਰ ਕਰਦਾ ਰਿਹਾ ਤੇ ਫਿਰ ਦੁਬਾਰਾ ਬੋਲਿਆ, ਗੁਫਾ, ਅੱਜ ਤੈਨੂੰ ਕੀ ਹੋ ਗਿਆ? ਅੱਗੇ ਤੇ ਤੂੰ ਝੱਟ ਜਵਾਬ ਦੇ ਦਿੰਦੀ ਸੀ, ਅੱਜ ਕਿਉਂ ਚੁੱਪ ਏ? ਮੈਂ ਆਖਰੀ ਵਾਰ ਪੁੱਛਾਂਗਾ, ਜੇ ਤੂੰ ਜਵਾਬ ਨਹੀਂ ਦਿੱਤਾ ਤੇ ਮੈਂ ਕਿਸੇ ਹੋਰ ਗੁਫਾ 'ਚ ਚਲਾ ਜਾਵਾਂਗਾ। ਇਹ ਸੁਣ ਕੇ ਸ਼ੇਰ ਨੇ ਸੋਚਿਆ, ਗੁਫਾ ਜ਼ਰੂਰ ਗਿੱਦੜ ਨੂੰ ਜਵਾਬ ਦਿੰਦੀ ਹੋਏਗੀ। ਮੇਰੇ ਅੰਦਰ ਹੋਣ ਕਰਕੇ ਗੁਫਾ ਚੁੱਪ ਹੈ, ਮੈਂ ਹੀ ਇਹਦਾ ਜਵਾਬ ਦੇ ਦਿੰਦਾ ਹਾਂ। ਜਦ ਗਿੱਦੜ ਨੇ ਦੁਬਾਰਾ ਬਾਤ ਪਾਈ, ਬੁੱਝ ਮੇਰੀ ਗੁਫਾ ਅੱਜ ਦੀ ਬਾਤ, ਬੁੱਝ ਜਲਦੀ ਬੁੱਝ, ਹੋ ਚੱਲੀ ਰਾਤ। ਜੰਗਲ ਦਾ ਉਹ ਰਾਜਾ ਕਹਾਵੇ, ਕਰੇ ਸ਼ਿਕਾਰ ਲਾ ਕੇ ਘਾਤ, ਸਾਰੇ ਉਸ ਤੋਂ ਖਾਵਣ ਮਾਤ, ਬੁੱਝ ਜਲਦੀ ਬੁੱਝ, ਹੋ ਚੱਲੀ ਰਾਤ। ਸ਼ੇਰ ਨੇ ਗੁਫਾ ਅੰਦਰੋਂ ਜਵਾਬ ਦਿੱਤਾ, ਸ਼ੇਰ। ਸ਼ੇਰ ਦੀ ਆਵਾਜ਼ ਗੂੰਜਦੀ ਹੋਈ ਬਾਹਰ ਆਈ। ਗਿੱਦੜ ਸ਼ੇਰ ਦੀ ਆਵਾਜ਼ ਸੁਣਦੇ ਹੀ ਪੂਰੀ ਜਾਨ ਲਾ ਕੇ ਭੱਜ ਨਿਕਲਿਆ। ਇਸ ਤਰ੍ਹਾਂ ਉਸਨੇ ਆਪਣੀ ਸੂਝ-ਬੂਝ ਨਾਲ ਆਪਣੀ ਜਾਨ ਬਚਾ ਲਈ।